NN Bharat news channel ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਅੱਜ ਅਸੀਂ ਪਹੁੰਚੇ ਹਾਂ ਨਗਰ ਨਿਗਮ ਪਟਿਆਲਾ ਦੀ ਹਦੂਦ ਅਧੀਨ ਆਉਂਦੇ ਸ਼ਹੀਦ ਭਗਤ ਸਿੰਘ ਬੁੱਤ ਚੌਂਕ ਨੇੜੇ ਬਣੀ ਸਬਜ਼ੀ ਮੰਡੀ ਦੇ ਉਸ ਹਿੱਸੇ ਵਿੱਚ, ਜਿਸ 'ਚ ਪਰਸੋਂ ਹੀ ਡਾਕਟਰ ਰਵਜੋਤ ਸਿੰਘ ਨੇ ਅਚਨਚੇਤ ਰੇਡ ਕੀਤੀ ਅਤੇ ਇਸ ਕੂੜੇਦਾਨ ਸੰਬੰਧੀ ਗੱਲ ਕੀਤੀ ਵੀ ਇੱਥੇ ਕੂੜਾ ਕਚਰਾ ਇੰਨੀ ਵੱਡੀ ਮਾਤਰਾ 'ਚ ਕਿਉਂ ਫੈਲਿਆ ਹੈ, ਜਿਸ ਦੇ ਮੌਕੇ ਨਾਲ ਨਗਰ ਨਿਗਮ ਦੇ commissioner Paramvir Singh, mayor Kundan Gogia, deputy commissioner doctor Preeti Yadav, A D C, S D M ਵਗੈਰਾ ਹੋਰ ਕਈ ਅਧਿਕਾਰੀ ਜਿਹੜੇ ਸੀ ਪ੍ਰਸ਼ਾਸਨਿਕ ਆਪਣਾ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਦੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਬੜੀ ਹੀ ਬੇਸ਼ਰਮੀ ਦੇ ਤਰੀਕੇ ਨਾਲ ਇਹਨਾਂ ਨੂੰ ਦੱਸਿਆ ਵੀ ਦੇਖੋ ਕਿਸ ਤਰ੍ਹਾਂ ਇਹ ਕੂੜਾ ਫੈਲਿਆ ਹੋਇਆ ਹੈ। ਲੋਕਾਂ ਨੇ ਸਾਰਾ ਕੁਝ ਦੱਸਿਆ ਵੀ ਕੂੜਾ ਕਿੰਨੇ ਕਿੰਨੇ ਦਿਨ ਫੈਲਿਆ ਰਹਿੰਦਾ ਹੈ। ਉਹਨਾਂ ਨੇ ਕਿਹਾ ਵੀ ਅਸੀਂ ਤਿਆਰੀਆਂ ਕਰ ਰਹੇ ਹਾਂ ਜੀ, ਕਰ ਦਿੱਤਾ ਜਾਵੇਗਾ ਜੀ, ਇਹ ਇੱਕ ਦੋ ਦਿਨ ਦਾ ਹੈ ਜੀ। ਪਰ ਲੋਕਾਂ ਨੇ ਦੱਸਿਆ ਵੀ ਇਹ ਕਈ ਕਈ ਦਿਨਾਂ ਦਾ ਹੈ ਜੀ, ਐਂ ਹੀ ਪਿਆ ਰਹਿੰਦਾ ਹੈ, ਬੁਰਾ ਹਾਲ ਹੈ। ਤੁਸੀਂ ਦੇਖ ਸਕਦੇ ਹੋ ਕਿ ਡਾਕਟਰ ਰਵਜੋਤ ਸਿੰਘ ਨੇ ਖੁਦ ਹਜੇ ਪਰਸੋਂ ਦਾ ਦੌਰਾ ਕੀਤਾ ਹੈ, ਜਦੋਂ ਕਿ ਅੱਜ ਹਜੇ ਪੱਚੀ ਜੁਲਾਈ ਡੇਟ ਹੋਈ ਹੈ। ਤੇਈ ਜੁਲਾਈ ਨੂੰ ਡਾਕਟਰ ਸਾਹਿਬ ਨੇ ਦੌਰਾ ਕਰਕੇ ਇਹਨਾਂ ਦੀ ਸਾਰੇ ਕੂੜਿਆਂ ਦੀ ਪੋਜੀਸ਼ਨ ਲਈ ਵੀ ਪਟਿਆਲਾ ਸ਼ਹਿਰ ਵਿੱਚ ਬਹੁਤ ਮਾੜਾ ਹਾਲ ਕੀਤਾ ਹੋਇਆ, ਨਗਰ ਨਿਗਮ ਕੰਮ ਨਹੀਂ ਕਰ ਰਹੀ। ਤੇ ਕੱਲ੍ਹ ਹੀ ਡਿਪਟੀ ਕਮਿਸ਼ਨਰ ਪਟਿਆਲਾ ਨੇ ਆਪਣੇ ਆਈਏਐਸ ਤੇ ਪੀਸੀਐਸ ਅਧਿਕਾਰੀਆਂ ਨੂੰ ਜਿਹੜਾ ਹੈ ਹੁਕਮ ਦਿੱਤੇ ਹਨ ਕਿ ਤੁਸੀਂ ਪਟਿਆਲਾ ਦੇ ਲੋਕਾਂ ਨੂੰ ਬਿਹਤਰ ਸਹੂਲਤਾਂ ਦੇਣ ਲਈ ਜਿਹੜਾ ਹੈ ਉਹ ਨਿਰੀਖਣ ਕਰੋਗੇ ਵੱਖ-ਵੱਖ ਦੌਰਿਆਂ ਦਾ। ਕੁਝ ਦੌਰੇ ਸ਼ਹਿਰ ਦੇ ਉਹਨਾਂ ਨੇ ਏਰੀਏ ਆਪਣੇ ਕੋਲ ਰੱਖੇ ਹਨ ਅਤੇ ਕੁਝ ਖੇਤਰਾਂ ਨੂੰ ਉਹਨਾਂ ਨੇ ਆਪਣਾ ਆਈਏਐਸ ਤੇ ਆਪਣੇ ਪੀਸੀਐਸ ਅਧਿਕਾਰੀਆਂ 'ਚ ਵੰਡਿਆ ਹੈ। ਪਰ ਹੈਰਾਨੀ ਕਰਨ ਦੀ ਗੱਲ ਇਹ ਤਾਂ ਹੈ ਕਿ ਉਹ ਅਧਿਕਾਰੀ ਆਫਟਰ ਆਲ ਇਹਨਾਂ ਜਿਨ੍ਹਾਂ ਖੇਤਰਾਂ ਦਾ ਦੌਰਾ ਕਰਨਗੇ, ਨਿਰੀਖਣ ਕਰਨਗੇ, ਤਾਂ ਉਹਨਾਂ ਦਾ ਨਿਰੀਖਣ ਕਰਨਗੇ ਕਿਵੇਂ ਅਤੇ ਨਿਰੀਖਣ ਕਰਕੇ ਕਰਨਗੇ ਕੀ, ਕਿਉਂਕਿ ਉਹ ਤਾਂ ਪਹਿਲਾਂ ਤੋਂ ਹੀ ਆਪਣਾ ਕੰਮ ਕਰਕੇ ਰਾਜੀ ਨਹੀਂ ਹਨ। ਜਿਸ ਦੀਆਂ ਤਾਜ਼ੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਵੀ ਡਾਕਟਰ ਰਵਜੋਤ ਦੇ ਕਹਿਣ ਦੇ ਬਾਵਜੂਦ ਕੂੜਾ ਉੱਥੇ ਦਾ ਉੱਥੇ ਹੀ ਹੈ। ਜ਼ਿਆਦਾ ਸੀ ਬਸ ਇੰਨਾ ਕਿ ਹੁਣ ਘੱਟ ਹੈ। ਕੂੜੇਦਾਨ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਆਲੇ ਦੁਆਲੇ ਦੇ ਏਰੀਏ ਦੀ ਹਾਲਤ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਇਸ ਦੇ ਨਾਲ ਹੀ ਦੋਸਤੋ ਦਿਖਾਉਂਦੇ ਹਾਂ ਕਿ ਜਿਹੜੀ ਥਾਂ ਤੇ ਡਾਕਟਰ ਰਵਜੋਤ ਸਿੰਘ ਨੇ ਦੌਰਾ ਕੀਤਾ ਸੀ, ਉਹਦੇ ਨਾਲ ਹੀ ਜਿਹੜੀ ਇੱਕ ਕੰਧ ਤੁਹਾਨੂੰ ਆਹ ਦਿਖਾਈ ਦੇ ਰਹੀ ਹੈ, ਇਹਦੇ ਅੰਦਰ ਕੀ ਕੀ ਹੋ ਰਿਹਾ ਦੋਸਤੋ। ਇਹਦੇ ਅੰਦਰ ਸਬਜ਼ੀ ਮੰਡੀ ਬਣੀ ਹੋਈ ਹੈ ਤੇ ਸਬਜ਼ੀ ਮੰਡੀ ਦੇ ਅੰਦਰ ਜਿਹੜਾ ਗੰਦ ਫੈਲਿਆ ਹੋਇਆ, ਅੱਜ ਤੁਹਾਨੂੰ ਫੇਰ ਉਹ ਦਿਖਾਉਂਦੇ ਹਾਂ, ਜਦੋਂ ਕਿ ਅਸੀਂ ਆਪਣੀ ਪਿਛਲੀ ਵੀਡੀਓ 'ਚ ਵੀ ਇਹ ਸਾਰਾ ਕੁਝ ਤੁਹਾਨੂੰ ਦਿਖਾਇਆ ਸੀ। ਤਾਂ ਉਹਨਾਂ ਨੇ ਡਾਕਟਰ ਰਵਜੋਤ ਸਿੰਘ ਨੂੰ ਇਹੋ ਜਿਹਾ ਕੁਝ ਜਿਹੜਾ ਹੈ ਉਹ ਨਹੀਂ ਦਿਖਾਇਆ। ਤਾਂ ਅਸੀਂ ਆਪਣੀ ਇਸ ਵੀਡੀਓ ਰਾਹੀਂ ਅੱਜ ਜਾਂ ਲੋਕਲ ਬਾਡੀ ਮੰਤਰੀ, ਕੈਬਨਿਟ ਮੰਤਰੀ ਪੰਜਾਬ ਡਾਕਟਰ ਰਵਜੋਤ ਸਿੰਘ ਨੂੰ ਦਿਖਾਣਾ ਚਾਹੁੰਦੇ ਹਾਂ ਵੀ ਦੇਖੋ ਕਿਸ ਤਰ੍ਹਾਂ ਗੰਦ ਦੇ ਢੇਰ ਜਿੱਥੇ ਤੁਸੀਂ ਦੇਖ ਕੇ ਗਏ ਥੇ ਉਹਦੇ ਅੰਦਰ ਇੱਕ ਬਣੀ ਕੰਧ ਦੇ ਵਿੱਚ ਹੀ ਪਿਆ ਹੈ। ਹੁਣ ਇਹ ਕੂੜਾ ਜੋ ਰੇਹੜੀ ਚਾਲਕ ਇੱਥੇ ਆਇਆ ਹੈ, ਇਹ ਚੱਕਣ ਲਈ ਨਹੀਂ ਬਲਕਿ ਇੱਥੇ ਜਿਹੜਾ ਕੂੜਾ ਪਹਿਲਾਂ ਤੋਂ ਲੱਦਿਆ ਹੋਇਆ ਹੈ ਇਹਨੂੰ ਇੱਥੇ ਸੁੱਟਣ ਲਈ ਆਇਆ ਹੈ।
ਤੁਸੀਂ ਦੇਖ ਸਕਦੇ ਹੋ ਮੰਡੀ ਦੇ ਹਾਲਾਤ, ਜਿੱਥੇ ਲੋਕਾਂ ਨੇ ਸਬਜ਼ੀਆਂ, ਭਾਜੀਆਂ, ਫਲ, ਫਰੂਟ, ਹੋਰ ਆਪਣੇ ਖਾਣ ਪੀਣ ਨੂੰ ਕਿੰਨਾ ਕੁਝ ਲੈਣਾ ਹੈ। ਤਾਂ ਅਸੀਂ ਡਿਪਟੀ ਕਮਿਸ਼ਨਰ ਨੂੰ, ਨਗਰ ਨਿਗਮ ਕਮਿਸ਼ਨਰ ਨੂੰ, ਮੇਅਰ ਨੂੰ, ਸੀਨੀਅਰ ਡਿਪਟੀ ਮੇਅਰ ਨੂੰ, ਡਿਪਟੀ ਮੇਅਰ ਨੂੰ, ਐਸਡੀਐਮ ਨੂੰ, ਏਡੀਸੀ ਨੂੰ ਇਹ ਸਾਰਾ ਕੁਝ ਦਿਖਾ ਦੇਣਾ ਚਾਹੁੰਦੇ ਹਾਂ ਵੀ ਦੇਖ ਲਓ ਤੁਸੀਂ, ਹਾਲਾਤ ਉੱਥੇ ਦੇ ਉੱਥੇ ਹੀ ਹਨ, ਜਦੋਂ ਕਿ ਡਾਕਟਰ ਰਵਜੋਤ ਸਿੰਘ ਲੋਕਲ ਬਾਡੀ ਮੰਤਰੀ ਯਾਨੀ ਕਿ ਕੈਬਨਿਟ ਮੰਤਰੀ ਪੰਜਾਬ ਖੁਦ ਆ ਗਏ। ਔਰ ਡੀਸੀ ਨੇ ਕੱਲ ਮੁੱਖ ਮੰਤਰੀ ਪੰਜਾਬ ਦਾ ਹਵਾਲਾ ਦਿੰਦੇ ਹੋਏ ਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ ਕਿ ਉਹ ਲੋਕਾਂ ਨੂੰ ਬਿਹਤਰ ਸਹੂਲਤਾਂ ਦੇਣ ਲਈ ਦ- ਕੰਮ ਕਰਨ, ਨਿਰੀਖਣ ਕਰਨ, ਵੱਖ-ਵੱਖ ਏਰੀਆ 'ਚ ਵੰਡਿਆ ਹੋਇਆ। ਹੁਣ ਦੇਖਦੇ ਹਾਂ ਕਿ ਜਿਹੜੀ ਕੱਲ ਦੀ ਮੀਟਿੰਗ ਹੋਈ ਹੈ, ਅੱਜ ਡਿਪਟੀ ਕਮਿਸ਼ਨਰ ਤੇ ਉਹਨਾਂ ਦੇ ਅਧਿਕਾਰੀ ਜਿਹੜੇ ਹੈ ਆਈਏਐਸ, ਪੀਸੀਐਸ, ਕਿਹੜੇ-ਕਿਹੜੇ ਏਰੀਆ ਦਾ ਦੌਰਾ ਕਰਦੇ ਹਨ ਅਤੇ ਉਹਨਾਂ ਦੌਰਾ ਏਰੀਆ ਦਾ ਦੌਰਾ ਕਰਕੇ ਕੀ ਕੰਮ ਕਰਦੇ ਹਨ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਡਾਕਟਰ ਰਵਜੋਤ ਦੇ ਹੁਕਮਾਂ ਦੇ ਬਾਵਜੂਦ, ਦੌਰੇ ਦੇ ਬਾਅਦ ਵੀ ਗੰਦਗੀ ਦੇ ਢੇਰ ਉਸੀ ਕੰਧ ਦੇ ਅੰਦਰ ਬਣੀ ਸਬਜ਼ੀ ਮੰਡੀ ਦੇ ਹੈ, ਜਦ ਕਿ ਕੰਧ ਦੇ ਬਾਹਰ ਦਾ ਕੂੜਾ ਤਾਂ ਉਹਨਾਂ ਨੇ ਡਾਕਟਰ ਰਵਜੋਤ ਸਿੰਘ ਨੂੰ ਦਿਖਾ ਦਿੱਤਾ ਸੀ, ਪਰ ਆ ਮੰਡੀ ਦੇ ਅੰਦਰ ਪਿਆ ਗੰਦ ਤੁਸੀਂ ਦੇਖ ਸਕਦੇ ਹੋ ਅੱਜ ਵੀ ਉੱਥੇ ਹੀ ਹੈ। ਬਸ ਇੰਨਾ ਵੀ ਪਿਛਲੀ ਵੀਡੀਓ 'ਚ ਜ਼ਿਆਦਾ ਸੀ, ਇਸ ਵੀਡੀਓ 'ਚ ਥੋੜਾ ਜਿਹਾ ਘੱਟ ਨਜ਼ਰ ਆ ਰਿਹਾ ਹੈਗਾ, ਪਰ ਢੇਰ ਫਿਰ ਵੀ ਲੱਗੇ ਹੋਏ ਆ। ਇਸ ਦੀ ਤਾਜ਼ੀਆਂ ਵੀਡੀਓਆਂ ਤੁਸੀਂ ਦੇਖ ਸਕਦੇ ਹੋ ਵਿੱਚ। ਦੋਸਤੋ, ਧੰਨਵਾਦ, ਫਿਰ ਮਿਲਦੇ ਹਾਂ।